ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਜੀ, ਜਿਨ੍ਹਾਂ ਦੀ ਬਾਣੀ ਗੁਜਰੀ ਰਾਗ ਵਿੱਚ ਚੱਲ ਰਹੀ ਹੈ, ਪੰਜ ਸ਼ਬਦ ਪਾਤਸ਼ਾਹ ਜੀ ਦੇ ਸੰਪੂਰਨ ਹੋਏ। ਆਓ ਅਗਲਾ ਸ਼ਬਦ ਸਤਿਗੁਰੂ ਜੀ ਭਾਈ ਆਰੰਭ ਕਰਦੇ ਹਨ ਜੀ। ਗੁਜਰੀ ਮਹੱਲਾ ਚੌਥਾ। ਜਿਨ ਸਤਿਗੁਰ ਪੁਰਖ ਜਿਨ ਹਰ ਪ੍ਰਭ ਪਾਇਆ, ਮੋਕੋ ਕਰ ਉਪਦੇਸ ਹਰ ਮੀਠ ਲਗਾਵੈ। ਮਨ ਤਨ ਸੀਤਲ ਸਭ ਹਰਿਆ ਹੋਆ, ਵਡ ਭਾਗੀ ਹਰ ਨਾਮ ਧਿਆਵੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਸ਼ਬਦ ਦੀ ਰਮਤਾ ਕਰਦੇ ਹਨ। ਜਿਨ ਸਤਿਗੁਰ ਪੁਰਖ ਜਿਨ ਹਰ ਪ੍ਰਭ ਪਾਇਆ। ਮਹਾਰਾਜ ਜੀ ਕਹਿੰਦੇ ਐਸੇ ਗੁਰਸਿੱਖ ਦੀ ਗੁਰਮੁਖਾਂ ਦੀ ਪ੍ਰਾਪਤੀ ਹੋ ਜਾਵੇ। ਖੁਦ ਮਹਾਰਾਜ ਜੀ ਜਗਿਆਸੂ ਬਣ ਕੇ ਸ਼ਬਦ ਦੀ ਰਮਤਾ ਕਰਦੇ ਹਨ। ਭਾਈ ਸ਼ਬਦ ਦੇ ਨਾਲ ਕੇਂਦਰੀ ਭਾਵ ਦਰਸਾਉਂਦੇ ਹਨ। ਭਾਈ ਰੇ ਮੋਕੋ ਕੋਈ ਮਿਲੈ ਹਰ ਨਾਮ ਦ੍ਰਿੜਾਵੈ। ਮਹਾਰਾਜ ਜੀ ਕਹਿੰਦੇ ਭਾਈ ਜਨੋ, ਹੇ ਗੁਰਮੁਖੋ, ਐਸਾ ਕੋਈ ਗੁਰਮੁਖ ਪਿਆਰਾ ਮਿਲ ਜਾਵੇ ਜੋ ਹਰੀ ਦੇ ਨਾਮ ਦੀ ਗੱਲ ਸੁਣਾ ਦੇਵੇ। ਕੋਈ ਜਨ ਹਰ ਸਿਉ ਦੇਵੇ ਜੋਰ। ਬਾਣੀ ਦੇ ਵਿੱਚ ਅਨੇਕਾਂ ਹੀ ਜਗ੍ਹਾ ਤੇ ਸ਼ਬਦਾਂ ਦੇ ਰਾਹੀਂ ਉਦਾਹਰਨਾਂ ਮਿਲ ਜਾਂਦੀਆਂ ਹਨ। ਹੋ ਰਹਿ ਨਾ ਸਕਾ ਮਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਜੀਉ ਚੱਲੇ ਜੀਉ। ਮਹਾਰਾਜ ਜੀ ਇੱਥੇ ਵੀ ਬਚਨ ਕਰਦੇ ਹਨ, ਜਿਨ ਸਤਿਗੁਰ ਪੁਰਖ ਹਰ ਪ੍ਰਭ ਪਾਇਆ, ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਸੱਚੇ ਮਾਲਕ ਨੂੰ, ਉਹ ਪਰਮਾਤਮਾ ਨੂੰ ਸਤਿਗੁਰਾਂ ਦੀ ਰਾਹੀਂ ਪ੍ਰਾਪਤ ਕਰ ਲਿਆ।
ਸਤਿਗੁਰਾਂ ਦੇ ਮੇਲ ਰਾਹੀਂ ਸੱਚੇ ਮਾਲਕ ਨੂੰ, ਪ੍ਰਭੂ ਨੂੰ ਪ੍ਰਾਪਤ ਕਰ ਲਿਆ। ਮੋਕੋ ਕਰ ਉਪਦੇਸ਼ ਹਰ ਮੀਠ ਲਗਾਵੈ। ਮਹਾਰਾਜ ਜੀ ਕਹਿੰਦੇ ਐਸੇ ਗੁਰਸਿੱਖਾਂ ਦਾ ਸਾਡੇ ਨਾਲ ਮੇਲ ਹੋ ਜਾਵੇ ਜਿਨ੍ਹਾਂ ਨੇ ਹਰੀ ਨੂੰ ਜਪ ਕੇ ਸਤਿਗੁਰਾਂ ਦੀ ਪ੍ਰਾਪਤੀ ਰਾਹੀਂ ਪਰਮਾਤਮਾ ਨੂੰ, ਪ੍ਰਭੂ ਨੂੰ ਪ੍ਰਾਪਤ ਕਰ ਲਿਆ, ਤੇ ਸਾਡੇ ਤੇ ਵੀ ਮਹਾਰਾਜ ਜੀ ਕਹਿੰਦੇ ਕਿਰਪਾ ਕਰੇ ਉਹ ਮਾਲਕ। ਮੋਕੋ ਕਰ ਉਪਦੇਸ਼, ਕਹਿੰਦੇ ਸਾਨੂੰ ਵੀ ਸੱਚਾ ਉਪਦੇਸ਼ ਬਖਸ਼ ਦੇਣ, ਹਰੀ ਦਾ ਨਾਮ ਸਾਨੂੰ ਵੀ ਮਿੱਠਾ ਲੱਗ ਜਾਵੇ, ਉਹ ਮਾਲਕ ਦੀ ਪ੍ਰਾਪਤੀ ਹੋ ਜਾਵੇ। ਮਨ ਤਨ ਸੀਤਲ ਸਭ ਹਰ ਹੋਆ, ਹਰਿਆ ਹੋਆ ਵਡਭਾਗੀ ਹਰ ਨਾਮ ਧਿਆਵੈ। ਤੇ ਮਹਾਰਾਜ ਜੀ ਕਹਿੰਦੇ ਜਦੋਂ ਮੇਲ ਹੋ ਜਾਂਦਾ ਹੈ, ਵੱਡੇ ਭਾਗ ਜਾਗਦੇ ਹਨ। ਵਡਭਾਗੀ ਹਰ ਨਾਮ ਧਿਆਵੈ, ਵੱਡੇ ਭਾਗਾਂ ਦੇ ਨਾਲ ਮਹਾਰਾਜ ਜੀ ਕਹਿੰਦੇ ਗੁਰਮੁਖ ਪਿਆਰਿਆਂ ਦਾ ਮੇਲ ਹੁੰਦਾ ਹੈ। ਤੇ ਵਡਭਾਗ ਵੱਡੇ ਭਾਗ ਜਾਗਣ ਦੇ ਨਾਲ ਸੱਚੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਗੁਰਮੁਖ ਜਨ ਨਾਮ ਨੂੰ ਧਿਆਉਣਾ ਕਰਦੇ ਹਨ। ਅਤੇ ਮਨ ਤਨ ਸੀਤਲ ਸਭ ਹਰ ਹਰਿਆ ਹੋਆ। ਮਹਾਰਾਜ ਜੀ ਕਹਿੰਦੇ ਮਨ ਅਤੇ ਤਨ ਫਿਰ ਠੰਡਾ ਸੀਤਲ ਹੋ ਜਾਂਦਾ, ਹਰਿਆ ਭਰਿਆ ਹੋ ਜਾਂਦਾ, ਜਿਵੇਂ ਬਨਸਪਤੀ ਖਿੜਦੀ ਹੈ ਨਾ, ਹਰੀ ਭਰੀ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਮਨ ਅਤੇ ਤਨ ਸਤ ਸੰਗਤ ਵਿੱਚ ਪ੍ਰਾਪਤੀ ਕਰਕੇ ਹਰਿਆ ਭਰਿਆ ਹੁੰਦਾ ਹੈ। ਉਹਦੇ ਤੇ ਵੀ ਔਗਣਾਂ ਦਾ ਸਾੜ, ਤ੍ਰਿਸ਼ਨਾ ਦਾ ਸੰਤਾਪ ਲੱਗਾ ਹੋਇਆ, ਜਿਹੜਾ ਕਿ ਸੱਚੀ ਸੰਗਤ ਕਰਨ ਦੇ ਨਾਲ, ਸੱਚੀ ਬਾਣੀ ਦੇ ਨਾਲ, ਉਹਦੀ ਭਗਤੀ ਦੇ ਨਾਲ, ਉਹ ਮਾਲਕ ਦੇ ਨਾਮ ਦੇ ਨਾਲ ਮਨ ਅਤੇ ਤਨ ਠੰਡਿਆ ਹੁੰਦਾ। ਜਦੋਂ ਮਨ ਠੰਡਾ ਹੁੰਦਾ ਫਿਰ ਤਨ ਹੀ ਠੰਡਾ ਹੁੰਦਾ। ਜਿੰਨਾ ਚਿਰ ਮਨ ਭੜਕਣਾ ਦੇ ਵਿੱਚ ਹੈ, ਓਨਾ ਚਿਰ ਪਿਆਰਿਓ ਤਨ ਪੱਖੋਂ ਵੀ ਅਸੀਂ ਸੀਤਲ ਨਹੀਂ ਹੋ ਸਕਦੇ। ਆਪਾਂ ਦੇਖਦੇ ਹਾਂ ਨਾ ਬਾਹਰੋਂ ਕਿੰਨਾ ਕ੍ਰੋਧ ਹੈ ਆਪਣੇ ਵਿੱਚ, ਹਉਮੈ ਕ੍ਰੋਧ, ਇਹ ਪੰਜੇ ਵਿਕਾਰ ਸਾਡੇ ਅੰਦਰ ਰੋਗ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਤੇ ਇਹਨਾਂ ਨੂੰ ਜਦੋਂ ਖਤਮ ਕਰ ਪਾਉਂਦਾ ਮਨੁੱਖ, ਮਨ ਜਦੋਂ ਅੰਦਰ ਕੰਟਰੋਲ ਵਿੱਚ ਆ ਜਾਂਦਾ, ਮਨ ਠੰਡਿਆ ਹੋ ਕੇ ਉਹਦੇ ਚਰਨਾਂ ਵਿੱਚ ਟਿਕਦਾ ਤੇ ਤਨ ਆਪਣੇ ਆਪ ਸੀਤਲ ਹੁੰਦਾ ਗੁਰਮੁਖ ਦਾ। ਮਨ ਪੱਖੋਂ ਜਦੋਂ ਅਸੀਂ ਕੰਟਰੋਲ ਕਰਾਂਗੇ ਤੇ ਤਨ ਆਪਣੇ ਆਪ ਬਦਲ ਜਾਵੇਗਾ। ਜਿੰਨਾ ਚਿਰ ਮਨ ਚੇਂਜ ਨਹੀਂ ਹੁੰਦਾ, ਤਨ ਨੂੰ ਅਸੀਂ ਚੇਂਜ ਨਹੀਂ ਕਰ ਸਕਦੇ, ਕਿਉਂਕਿ ਤਨ ਨੇ ਮਨ ਦੇ ਮਗਰ ਦੌੜਨਾ ਹੈ। ਰਫਤਾਰ ਜਿੰਨੀ ਮਨ ਦੀ ਹੈ, ਉਹਦੇ ਕਰਕੇ ਤਨ ਦੀ ਰਫਤਾਰ ਹੈ। ਮਨ ਫੁਰਨੇ ਪੈਦਾ ਕਰਦਾ, ਉਹਦੀ ਪੂਰਤੀ ਵਾਸਤੇ ਮਨ ਭੱਜਦਾ, ਸਰੀਰ ਭੱਜਦਾ ਤਨ, ਤੇ ਉਹ ਤਨ ਨੂੰ ਰੋਕਣ ਵਾਸਤੇ ਮਨ ਨੂੰ ਰੋਕਣਾ ਪਵੇਗਾ। ਮਹਾਰਾਜ ਜੀ ਕਹਿੰਦੇ ਮਨ ਤਨ ਸੀਤਲ ਸਭ ਹਰਿਆ ਹੋਆ। ਮਹਾਰਾਜ ਜੀ ਕਹਿੰਦੇ ਜਦੋਂ ਉਹਦੀ ਮਿਹਰ ਹੁੰਦੀ ਹੈ, ਵਡਭਾਗੀ ਹਰ ਨਾਮ ਧਿਆਵੈ, ਵੱਡੇ ਭਾਗਾਂ ਦੇ ਨਾਲ ਗੁਰਮੁਖ ਨਾਮ ਜਦੋਂ ਤੇ ਹੁੰਦਾ, ਫਿਰ ਮਨ ਅਤੇ ਤਨ ਦੋਵੇਂ ਹੀ ਸੀਤਲ ਹੋ ਜਾਂਦੇ ਨੇ, ਟਕਾਈ ਵਿੱਚ ਆ ਜਾਂਦੇ ਹਨ, ਕ੍ਰੋਧ ਖਤਮ ਹੋ ਜਾਂਦਾ, ਈਰਖਾ ਉੱਡ ਜਾਂਦੀ ਹੈ। ਗੁਰਮੁਖਤਾ ਦੇ ਵਿੱਚ ਉਹ ਸਹਿਜ ਸੰਤੋਖ ਪ੍ਰਾਪਤ ਹੁੰਦਾ ਹੈ। ਮਹਾਰਾਜ ਜੀ ਅਗਲੀ ਪੰਕਤੀ ਰਹਾਉ ਦੀ ਵਿੱਚ ਬਚਨ ਕਰਦੇ ਹਨ, ਭਾਈ ਰੇ ਮੋਕੋ ਕੋਈ ਆਏ ਮਿਲੈ ਹਰ ਨਾਮ ਦ੍ਰਿੜਾਵੈ। ਦੇਖੋ ਪਿਆਰ ਦੇ ਨਾਲ ਮਹਾਰਾਜ ਜੀ ਦੇਖੋ ਬਚਨ ਕਰਦੇ ਹਨ, ਕਹਿੰਦੇ ਕੋਈ ਭਾਈ ਗੁਰਮੁਖ ਪਿਆਰਾ ਭਾਈ ਮਿਲ ਜਾਵੇ। ਪਿਆਰ ਦਾ ਲਫ਼ਜ਼ ਹੈ ਭਾਈ। ਕਹਿੰਦੇ ਮੋਕੋ ਕੋਈ, ਮਹਾਰਾਜ ਜੀ ਕਹਿੰਦੇ ਕੋਈ ਗੁਰਮੁਖ ਪਿਆਰਾ ਭਾਈ ਜਨ ਮਿਲ ਜਾਵੇ, ਜਿਹੜਾ ਮੈਨੂੰ ਆਣ ਕੇ ਮਹਾਰਾਜ ਜੀ ਕਹਿੰਦੇ ਨਾਮ ਦ੍ਰਿੜ ਕਰਾ ਦੇਵੇ। ਕਹਿੰਦੇ ਹਰੀ ਦਾ ਨਾਮ ਮੈਨੂੰ ਦ੍ਰਿੜ ਕਰਾਵੇ, ਮੈਨੂੰ ਬਾਣੀ ਪੜ੍ਹਾਵੇ, ਮੈਨੂੰ ਬਾਣੀ ਸੁਣਾਵੇ। ਮੈਂ ਬਾਣੀ ਸੁਣ ਕੇ ਮਹਾਰਾਜ ਜੀ ਕਹਿੰਦੇ ਮੇਰਾ ਮਨ ਵੀ ਠੰਡਾ ਹੋ ਜਾਵੇ, ਸੀਤਲ ਹੋ ਜਾਵੇ। ਐਸਾ ਗੁਰਮੁਖ ਜਨ ਭਾਈ ਜਨ ਪ੍ਰਾਪਤ ਹੋ ਜਾਵੇ। ਮੇਰੇ ਪ੍ਰੀਤਮ ਪ੍ਰਾਨ ਮਨ ਤਨ ਸਭ ਦੇਵਾ, ਮੇਰਾ ਹਰ ਪ੍ਰਭ ਕੀ ਹਰ ਕਥਾ ਸੁਨਾਵੇ। ਦੇਖੋ ਕਿੰਨੇ ਪਿਆਰ ਦੇ ਲਫ਼ਜ਼ ਮਹਾਰਾਜ ਜੀ ਬੋਲਦੇ ਆ ਬੇਨਤੀ ਦੇ। ਕਹਿੰਦੇ ਮੇਰੇ ਪ੍ਰੀਤਮ ਦਾ ਜੇ ਕੋਈ ਸੁਨੇਹਾ ਦੇ ਦੇਵੇ, ਮੇਰੇ ਪਤੀ ਪਰਮੇਸ਼ਰ ਪ੍ਰਮਾਤਮਾ ਦਾ ਕੋਈ ਸੁਨੇਹਾ ਜੇ ਜਾਵੇ ਤੇ ਮੈਂ ਪ੍ਰਾਣ ਰੱਖਦਾ ਉਹਦੇ ਚਰਨਾਂ 'ਚ। ਐਸੀ ਭੇਟਾ ਮਹਾਰਾਜ ਜੀ ਦਿੰਦੇ ਆ। ਮੇਰੇ ਪ੍ਰੀਤਮ ਪ੍ਰਾਨ ਮਨ ਤਨ ਸਭ ਦੇਵਾ, ਕਹਿੰਦੇ ਉਹਦੇ ਚਰਨਾਂ ਵਿੱਚ ਮੈਂ ਪ੍ਰਾਨ ਮਨ ਅਤੇ ਤਨ ਸੌਂਪ ਦਵਾਂ, ਉਹਨਾਂ ਨੂੰ ਉਹਦੇ ਚਰਨਾਂ ਵਿੱਚ ਭੇਟਾ ਰੱਖਦਾ। ਮੇਰਾ ਹਰ ਕੀ ਹਰ ਕਥਾ ਸੁਣਾਵੇ, ਮੇਰੇ ਹਰੀ ਦੀ ਮਹਾਰਾਜ ਜੀ ਕਹਿੰਦੇ ਪ੍ਰਭੂ ਦੇ ਨਾਮ ਦੀ ਜੀ ਵਿਚਾਰ ਕਥਾ ਜੇ ਕੋਈ ਸੁਣਾਣਾ ਕਰੇ, ਦੇ ਕੋਈ ਗੁਰਮੁਖ ਜਨ ਸਤਪੁਰਸ਼ ਜੇ ਉਹਦੇ ਨਾਮ ਦੀ ਵਿਚਾਰ ਕਰੇ, ਕਥਾ ਕਰੇ, ਉਹ ਨਾਮ ਬਾਣੀ ਨੂੰ ਜੀਭਾਂ ਰਾਹੀਂ ਪੜ੍ਹ ਕੇ ਸੁਣਾਉਣਾ ਕਰੇ, ਮੇਰੇ ਪ੍ਰੀਤਮ ਦੀ ਬਾਤ, ਮੇਰੇ ਪ੍ਰੀਤਮ ਪ੍ਰਾਨ ਮਨ ਤਨ ਸਭ ਦੇਵਾ। ਮਹਾਰਾਜ ਜੀ ਕਹਿੰਦੇ ਉਹਨੂੰ ਸਾਰਾ ਕੁਝ ਹੀ ਸੌਂਪਦਾ ਮੈਂ, ਮਨ ਅਤੇ ਤਨ ਇਹ ਸਾਰਾ ਕੁਝ ਦੇ ਚਰਨਾਂ ਵਿੱਚ ਅਰਪਣ ਕਰਦਾ। ਜਿਹੜਾ ਕੋਈ ਗੁਰਮੁਖ ਜਨ ਉਹ ਮਾਲਕ ਦੇ ਮਿੱਠੇ ਬੋਲ ਸੁਣਾਵੇ, ਉਹਦੀ ਬਾਣੀ ਸੁਣਾਵੇ, ਉਹਦੇ ਵਿਚਾਰ ਨੂੰ ਸਮਝਾਵੇ, ਐਸੇ ਗੁਰਸਿੱਖਾਂ ਦੇ ਇਹ ਭੇਟਾ ਮੈਂ ਦੇਣਾ ਕਰਾਂ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ, ਧੀਰਜ ਧਰਮ ਗੁਰਮਤਿ ਹਰ ਪਾਇਆ, ਨਿਤ ਹਰ ਨਾਮੈ ਹਰ ਸੋ ਚਿਤ ਲਾਵੈ। ਮਹਾਰਾਜ ਜੀ ਕਹਿੰਦੇ ਅੰਦਰ ਧੀਰਜ, ਵਿਸ਼ਰਾਮ ਦੇ ਕੇ ਅਗਲਾ ਬੰਦ ਸ਼ੁਰੂ ਕਰਦੇ ਹਨ। ਧੀਰਜ ਧਰਮ, ਜਿੰਨਾ ਚਿਰ ਧੀਰਜ ਨਹੀਂ ਉਨਾ ਚਿਰ ਧਰਮ ਨਹੀਂ। ਤੇ ਗੁਰਮੁਖ ਦੇ ਅੰਦਰ ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਦੀ ਮੱਤ ਆ ਜਾਂਦੀ ਹੈ ਫਿਰ ਧੀਰਜ ਆਉਂਦੀ ਹੈ, ਧੀਰਜ ਦੇ ਨਾਲ ਸੰਤੋਖ ਦੇ ਨਾਲ ਧਰਮ ਪੈਦਾ ਹੁੰਦਾ ਹੈ। ਦਇਆ, ਸੰਤੋਖ, ਇਹ ਧਰਮ, ਇਹ ਸਾਰੇ ਗੁਣ ਹਨ ਗੁਰਸਿੱਖ ਦੇ। ਮਹਾਰਾਜ ਜੀ ਕਹਿੰਦੇ ਧੀਰਜ ਧਰਮ ਗੁਰਮਤਿ ਹਰ ਪਾਇਆ। ਕਹਿੰਦੇ ਕਿੱਥੋਂ ਧੀਰਜ ਪੈਦਾ ਹੋਣੀ ਹੈ? ਗੁਰੂ ਦੀ ਮੱਤ ਰਾਹੀਂ। ਗੁਰਮੁਖ ਹਰ ਪਾਇਆ, ਗੁਰੂ ਦੀ ਮੱਤ ਰਾਹੀਂ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਹੋ ਗਈ। ਨਿਤ ਹਰ ਨਾਮੈ ਹਰ ਸਿਉ ਚਿਤ ਲਾਵੈ। ਮਹਾਰਾਜ ਜੀ ਕਹਿੰਦੇ ਨਿਤਾ ਪ੍ਰਤੀ ਨਿਤ ਨੇਮ, ਜਿਵੇਂ ਕਹਿੰਦੇ ਨੇ ਕਿ ਨਿਤਨੇਮ ਆਪਾਂ ਤੇ ਵਿਸਾਰ ਦਿੰਦੇ ਆ ਨਾ, ਕਈ ਵਾਰੀ ਭੁੱਲ ਜਾਂਦੇ ਆ, ਛੱਡੋ ਪਰਾਂ ਕੀ ਕਰਨਾ ਨਿਤਨੇਮ। ਪਰ ਉਹ ਨਿਤਨੇਮ ਨਹੀਂ ਹੁੰਦਾ ਜਿਹੜਾ ਆਪਾਂ ਇੱਕ ਦਿਨ ਛੱਡ ਦਈਏ, ਵਿਸਾਰ ਦਈਏ। ਨਿਤਨੇਮ ਦਾ ਅਰਥ ਹੀ ਬਣਦਾ ਕਿ ਨਿਤਾ ਪ੍ਰਤੀ ਬਾਣੀ ਨੂੰ ਉਸ ਸਮੇਂ ਪੜ੍ਹਨਾ। ਜਿਹੜਾ ਨਿਤ ਦਾ ਕਰਮ ਜ਼ਿੰਦਗੀ ਵਿੱਚ ਧਾਰਨ ਕਰਦਾ ਕਿ ਉਹਨੂੰ ਨਿਤਨੇਮ ਕਹਿੰਦੇ ਹਨ। ਨਿਤ ਦਾ ਕਰਮ ਬਣਾ ਲੈਣਾ ਜ਼ਿੰਦਗੀ ਦਾ, ਵੀ ਭੁੱਖ ਲੱਗੇ ਭੁੱਖ ਭੁੱਲ ਜਾਵੇ, ਨਿਤਨੇਮ ਨਾ ਭੁੱਲੇ। ਭੁੱਖ ਲੱਗਦੀ ਨਾ ਜਦੋਂ ਆਪਾਂ ਨੂੰ ਭੁੱਲਦੀ ਨਹੀਂ, ਭੋਜਨ ਛਕਦੇ ਆ ਉਸ ਸਮੇਂ ਤੇ। ਇਸੇ ਤਰ੍ਹਾਂ ਨਿਤ ਦਾ ਕਰਮ ਹੁੰਦਾ, ਉਹਦਾ ਅਰਥ ਹੋਇਆ ਨਿਤਨੇਮ, ਕਿ ਮਨੁੱਖ ਗੁਰਮੁਖ ਨੂੰ ਭਗਤ ਜਨ ਸਤਿਗੁਰ ਦੇ ਗੁਰਸਿੱਖ ਪਿਆਰੇ ਉਹ ਨਿਤ ਦਾ ਕਰਮ ਬਣਾ ਲੈਂਦੇ ਹਨ ਬਾਣੀ ਨੂੰ, ਕਿ ਦੁਨੀਆ ਨੂੰ ਭੁੱਲ ਜਾਂਦੇ ਹਨ, ਰੋਟੀ ਖਾਣੀ ਭੁੱਲ ਜਾਂਦੇ ਹਨ ਉਹ, ਪਰ ਨਿਤਨੇਮ ਨਹੀਂ ਭੁੱਲਦੇ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਨਿੱਤ ਦਾ ਕਰਮ ਭੁੱਲ ਜਾਂਦਾ ਉਹ ਮਨੁੱਖ ਪੱਕਾ ਗੁਰਸਿੱਖ ਨਹੀਂ ਹੈ, ਕਿਉਂਕਿ ਨਿੱਤ ਦਾ ਕਰਮ ਬਣਾ ਲਓ ਜ਼ਿੰਦਗੀ ਦਾ, ਉਹ ਸਮੇਂ ਨਿਤਨੇਮ ਕਰਨਾ ਹੀ ਹੈ, ਬਾਣੀ ਪੜ੍ਹਨੀ ਪੜ੍ਹਨੀ ਹੈ, ਭਾਵੇਂ ਦੁਨੀਆ ਉਲਟ ਪੁਲਟ ਹੋ ਜਾਵੇ। ਦੇਖੋ ਮੁਸਲਮਾਨ ਵੀਰਾਂ ਨਾ ਮੌਲਵੀ ਧਰਮ ਵਿੱਚ ਉਹ ਨਮਾਜ਼ਾਂ ਪੜ੍ਹਦੇ ਹਨ, ਉਹ ਦੇਖੋ ਸੜਕ ਤੇ ਵੀ ਬਹਿ ਜਾਂਦੇ ਹਨ, ਕਈ ਵਾਰੀ ਦੇਖੀਦਾ ਨਾ, ਉਹਨਾਂ ਦਾ ਪੱਕਾ ਕਰਮ ਹੈ ਨਿੱਤ ਦਾ। ਉਹਨਾਂ ਜਿੱਥੇ ਦੇਖਣਾ ਕਿ ਸਮਾਂ ਹੋ ਗਿਆ ਦੁਪਹਿਰ ਦਾ, ਉੱਥੇ ਵੀ ਨਮਾਜ਼ ਪੜ੍ਹਦੇ ਹਨ। ਉਹ ਕਈ ਵਾਰੀ ਦੁਕਾਨਾਂ 'ਚ ਵੀ ਪੜ੍ਹਦੇ ਹਨ, ਸੜਕਾਂ 'ਤੇ ਵੀ ਪੜ੍ਹਦੇ ਦੇਖੀਦਾ। ਦੇਖੋ ਉਹਨਾਂ ਦਾ ਪੱਕਾ ਕਰਮ ਹੈ। ਇਸੇ ਤਰ੍ਹਾਂ ਸਾਡਾ ਕਰਮ ਪੱਕਾ, ਆਪਾਂ ਨੂੰ ਤੇ ਦੋ ਟਾਈਮ ਮਹਾਰਾਜ ਨੇ ਬਖਸ਼ੇ ਹਨ, ਉਹ ਤੇ ਦੇਖੋ ਪੰਜ ਨਮਾਜ਼ਾਂ ਪੜ੍ਹਦੇ ਹਨ, ਤੇ ਸਾਨੂੰ ਮਹਾਰਾਜ ਨੇ ਦੋ ਸਮਾਂ ਦਿੱਤਾ ਸਵੇਰੇ ਸ਼ਾਮ ਦਾ, ਵੀ ਇਸ ਟਾਈਮ ਤੇ ਚੇਤੇ ਰੱਖੀਏ। ਦਿਨ ਵਿੱਚ ਚਲੋ ਕੰਮ ਕਾਰ ਕਰਦੇ ਹਾਂ, ਜਿਹਵਾ ਰਾਹੀਂ ਸਦਾ ਹੀ ਗੁਰਸਿੱਖ ਨੂੰ ਬਾਣੀ ਪੜ੍ਹਨੀ ਚਾਹੀਦੀ ਹੈ। ਜਿਹਵਾ ਸਰੀਰ ਦੇ ਨਾਲ ਕੰਮ ਧੰਦੇ ਕਰਨੇ ਹਨ, ਜਿਹਵਾ ਨਾਲ ਥੋੜ੍ਹਾ ਕਰਨੇ ਆ, ਜਿਹਵਾ ਨਾਲ ਵਾਹਿਗੁਰੂ ਮੰਤਰ ਜਪ ਸਕਦੇ ਹਾਂ, ਅੰਦਰ ਮੁਖੋਂ ਨੂੰ ਧਿਆ ਸਕਦੇ ਹਾਂ, ਕਿਉਂਕਿ ਮਨਾਹੀ ਨਹੀਂ, ਬਾਣੀ ਦਾ ਕੋਈ ਟਾਈਮ ਨਹੀਂ ਹੈ ਕਿ ਕਿਸ ਟਾਈਮ ਪੜ੍ਹਨੀ ਹੈ। ਨਿੱਤ ਦਾ ਜਿਹੜਾ ਕਰਮ ਹੈ ਉਹਦਾ ਸਮਾਂ ਹੈ ਕਿ ਸ਼ਾਮ ਸਵੇਰ ਦੀ ਜਿਹੜੀ ਬਾਣੀ ਹੈ ਉਹ ਗੁਰਸਿੱਖ ਪਿਆਰੇ ਨੇ ਜ਼ਰੂਰ ਪੜ੍ਹਨੀ ਹੈ, ਤੇ ਉਹ ਕਰਮ ਬਣਾ ਲਈਏ ਜ਼ਿੰਦਗੀ 'ਚ, ਉਹਨੂੰ ਨਿੱਤ ਦਾ ਨੇਮ ਕਹਿੰਦੇ ਹਨ। ਤੇ ਜੇ ਟੁੱਟ ਜਾਵੇ ਫਿਰ ਨਹੀਂ। ਤੇ ਮਹਾਰਾਜ ਜੀ ਵੀ ਕਹਿੰਦੇ ਜ਼ਿੰਦਗੀ ਵਿੱਚ ਇਸੇ ਤਰ੍ਹਾਂ ਹੋਣਾ ਚਾਹੀਦਾ, ਧੀਰਜ ਧਰਮ ਗੁਰਮਤਿ ਹਰ ਪਾਇਆ, ਨਿਤ ਹਰ ਨਾਮੇ ਹਰ ਸਿਉ ਚਿਤ ਲਾਵੇ। ਮਹਾਰਾਜ ਜੀ ਕਹਿੰਦੇ ਨਿਤਾ ਪ੍ਰਤੀ ਨਾਮ ਦੇ ਨਾਲ ਚਿੱਤ ਲਾ ਲਵੇ, ਚਿੱਤ ਜੋੜੇ। ਅੰਮ੍ਰਿਤ ਬਚਨ ਸਤਿਗੁਰ ਕੀ ਬਾਣੀ ਜੋ ਬੋਲੇ ਸੋ ਮੁਖ ਅੰਮ੍ਰਿਤ ਪਾਵੈ। ਦੇਖੋ ਮਹਾਰਾਜ ਨੇ ਦੱਸਤਾ, ਕਹਿੰਦੇ ਭਾਈ ਜਿਹੜਾ ਨਿਤਾ ਪ੍ਰਤੀ ਅੰਮ੍ਰਿਤ ਬਾਣੀ ਸਤਿਗੁਰ ਦੀ ਮੁਖ ਚੋਂ ਬੋਲਦਾ ਹੈ, ਅੰਮ੍ਰਿਤ ਬਚਨ ਸਤਿਗੁਰ ਕੀ ਬਾਣੀ, ਸਤਿਗੁਰ ਦੀ ਬਾਣੀ ਜਿਹੜੀ ਹੈ ਪਿਆਰਿਓ ਐਵੇਂ ਨਹੀਂ ਹੈ, ਬਨੌਟੀ ਗੀਤ ਹਨ। ਲੋਕ ਜਾਣੇ ਗੀਤ ਹੈ ਇਹ ਤੋਂ ਬ੍ਰਹਮ ਵਿਚਾਰ। ਪਿਆਰਿਓ ਤਾਂ ਬ੍ਰਹਮ ਦਾ ਹੀ ਵਿਚਾਰ ਹੈ, ਬ੍ਰਹਮ ਦਾ ਸਰੂਪ ਹੈ ਬਾਣੀ। ਤੇ ਮਹਾਰਾਜ ਜੀ ਕਹਿੰਦੇ ਨੇਤਾ ਪ੍ਰਤੀ ਜੇ ਕੋਈ ਗਾਉਂਦਾ ਹੈ, ਇਹ ਮਿੱਠੇ ਬੋਲ ਬੋਲਦਾ ਮੁਖ ਚੋਂ, ਉਹ ਅੰਮ੍ਰਿਤ ਪੀਂਦਾ ਹੈ। ਸਾਡੀ ਮਰਜ਼ੀ ਅਸੀਂ ਅੰਮ੍ਰਿਤ ਪੀਣਾ ਜਾਂ ਜ਼ਹਿਰ, ਜਾਂ ਜ਼ਹਿਰ ਦੇ ਘੁੱਟ ਭਰਨੇ ਹਨ। ਪਰ ਸਾਨੂੰ ਤਾਂ ਅੰਮ੍ਰਿਤ ਮਿੱਠਾ ਨਹੀਂ ਲੱਗਦਾ, ਜ਼ਹਿਰ ਜਿਹੜਾ ਉਹ ਮਿੱਠਾ ਲੱਗਦਾ। ਅੰਮ੍ਰਿਤ ਕੌੜਾ ਵਿਖਿਆ ਮਿੱਠੀ। ਮਹਾਰਾਜ ਜੀ ਬੰਦੇ ਅੰਮ੍ਰਿਤ ਰੂਪੀ ਬਾਣੀ ਹੈ ਜਿਹੜੀ, ਇਹ ਮਿੱਠੇ ਬੋਲ ਹਨ ਸਤਿਗੁਰਾਂ ਦੇ। ਗੁਰਸਿੱਖ ਵਾਸਤੇ ਹਦਾਇਤ ਹੈ ਕਿ ਅੰਮ੍ਰਿਤ ਬਾਣੀ ਪੜ੍ਹੇ ਤੇ ਬਚਨ ਕਰਦੇ ਨੇ ਪਾਤਸ਼ਾਹ ਜੀ। ਦੇਖੋ ਕਹਿੰਦੇ ਅੰਮ੍ਰਿਤ ਬਚਨ ਸਤਿਗੁਰ ਕੀ ਬਾਣੀ, ਜੋ ਬੋਲੇ ਸੋ ਮੁਖ ਅੰਮ੍ਰਿਤ ਪਾਵੈ। ਕਹਿੰਦੇ ਮੁਖ ਰਾਹੀਂ ਬੋਲ ਕੇ ਹੀ ਅੰਮ੍ਰਿਤ ਹਿਰਦੇ ਵਿੱਚ ਜਾਣਾ। ਜਦੋਂ ਬਾਣੀ ਮੁਖ ਰਾਹੀਂ ਬੋਲਦੇ ਆ ਨਾ, ਸਹਿਜ ਪਾਠ ਕਰਦੇ ਆ, ਤਾਂ ਹੀ ਕਹੀਦਾ ਕਿ ਸਹਿਜ ਪਾਠ ਕੀਤੇ ਜਾਣ, ਬਾਣੀ ਪੜ੍ਹੀ ਜਾਵੇ, ਉਹ ਸਹਿਜ ਅਵਸਥਾ ਪ੍ਰਾਪਤ ਹੁੰਦੀ ਹੈ ਸਹਿਜ ਪਾਠ ਕਰਕੇ। ਐਵੇਂ ਨਹੀਂ ਕਿਹਾ ਜਾਂਦਾ ਕਿ ਬਾਣੀ ਸਹਿਜ ਪਾਠ ਕੀਤਾ ਜਾਵੇ। ਸਹਿਜ ਪਾਠ ਦਾ ਬਹੁਤ ਫਲ ਹੈ ਪਿਆਰਿਓ। ਜਦੋਂ ਸਹਿਜੇ ਸਹਿਜੇ ਬਾਣੀ ਨੂੰ ਅਸੀਂ ਵਾਰ-ਵਾਰ ਪੜ੍ਹਦੇ ਹਾਂ, ਸਹਿਜ ਸਹਿਜ ਪੈਦਾ ਹੁੰਦਾ ਉਹਦੇ ਨਾਲ ਹਿਰਦੇ ਵਿੱਚ, ਸਹਿਜ ਅਵਸਥਾ ਪ੍ਰਾਪਤ ਹੁੰਦੀ ਹੈ, ਮੋਖ ਦੀ ਪ੍ਰਾਪਤੀ ਹੁੰਦੀ ਹੈ। ਬੜਾ ਵੱਡਾ ਫਲ ਹੈ ਸਹਿਜ ਪਾਠ ਦਾ। ਪਰ ਅਸੀਂ ਫਿਰ ਵੀ ਕਾਹਲੀ ਕਰਦੇ ਹਾਂ, ਬਹੁਤ ਕਾਹਲੀ ਨਹੀਂ ਕਰਨੀ ਜਦੋਂ ਸਹਿਜ ਪਾਠ ਕਰਨਾ ਪਿਆਰਿਓ। ਚਾਹੇ ਥੋੜ੍ਹੇ ਅੰਗ ਕਰ ਲਓ, ਚਾਰ ਪੰਜ ਅੰਗ ਕਰ ਲਓ ਰੋਜ਼ ਦੇ, ਉਹਦੀ ਵਿਚਾਰ ਵੀ ਕਰੋ ਨਾਲ। ਸਹਿਜ ਪਾਠ ਦਾ ਅਰਥ ਹੀ ਬਣਦਾ ਕਿ ਸਹਿਜੇ ਬਾਣੀ ਨੂੰ ਪੜ੍ਹ ਕੇ ਉਹਦੀ ਵਿਚਾਰ ਕਰੋ, ਉਹ ਸਹਿਜ ਪਾਠ ਹੁੰਦਾ ਹੈ। ਇਹ ਨਹੀਂ ਕਿ ਫਟਾਫਟ ਲਬੇੜ ਦੇਣਾ, ਪੰਜਾਹ ਅੰਗ ਕਰ ਲਏ, ਸੱਠ ਅੰਗ ਕਰ ਲਏ, ਫਿਰ ਦੁਬਾਰਾ ਸ਼ੁਰੂ ਕਰਨਾ, ਛੇਤੀ ਭੋਗ ਪਾਈਏ। ਆਪਾਂ ਨੂੰ ਬਹੁਤੀ ਕਾਹਲੀ ਹੁੰਦੀ ਹੈ ਵੀ ਫਟਾਫਟ ਭੋਗ ਪਾਈਏ, ਦੁਬਾਰਾ ਸ਼ੁਰੂ ਕਰੀਏ। ਨਹੀਂ, ਸਹਿਜ ਪਾਠ ਤੇ ਵੱਧ ਤੋਂ ਵੱਧ ਟਾਈਮ ਲਾਓ, ਘੱਟ ਪੜ੍ਹੋ ਬਾਣੀ, ਆਰਾਮ ਨਾਲ ਪੜ੍ਹੋ, ਉਹਨੂੰ ਵਿਚਾਰ ਕੇ ਪੜ੍ਹੋ। ਜੇ ਵਿਚਾਰ ਕੇ ਪੜ੍ਹਾਂਗੇ ਤੇ ਸਹਿਜੇ ਸਹਿਜੇ ਅੰਦਰ ਘੁਲੇਗੀ ਬਾਣੀ, ਤੇ ਜਦੋਂ ਅੰਦਰ ਘੁਲੇਗੀ ਮਨ ਚੇਂਜ ਹੋਏਗਾ ਤੇ ਉਹਦਾ ਫਲ ਪ੍ਰਾਪਤ ਹੋਏਗਾ, ਸਹਿਜ ਅਵਸਥਾ ਪ੍ਰਾਪਤ ਹੋਏਗੀ। ਇਸ ਦਾ ਨਾਂ ਹੈ ਸਹਿਜ ਪਾਠ। ਤੇ ਸਹਿਜ ਪਾਠ ਕਰਨ ਦੀਆਂ ਕੁਝ ਹਦਾਇਤਾਂ ਵੀ ਹਨ। ਮੈਂ ਬਹੁਤ ਵਾਰੀ ਵੇਖਦਾ ਬੀਬੀਆਂ ਭੈਣਾਂ ਇੱਥੇ ਵੀ ਕਰਦੀਆਂ ਨੇ, ਵੀਰ ਸਹਿਜ ਪਾਠ ਤੇ ਵੀ ਧਿਆਨ ਰੱਖਿਆ ਕਰੋ, ਉੱਤੇ ਬੈਠੇ ਬੈਠੇ ਕੋਈ ਗੱਲ ਨਾ ਕਰਿਆ ਕਰੋ। ਇੱਥੇ ਬੜੇ ਚਿਰਾਂ ਦੇ ਲੋਕ ਪੜ੍ਹਦੇ ਹਨ, ਗੁਰੂ ਘਰ ਵੀ ਆਉਂਦੀਆਂ ਹਨ ਸੰਗਤਾਂ, ਤੇ ਉੱਤੇ ਬੈਠੇ ਬੈਠੇ ਆਪਾਂ ਉਂਗਲ ਰੱਖ ਕੇ ਗੱਲ ਕਰਨ ਲੱਗ ਜਾਂਦੇ ਹਾਂ, ਕਿਉਂਕਿ ਮਹਾਰਾਜ ਤੇ ਥੁੱਕ ਪੈਂਦਾ। ਜਦੋਂ ਗੱਲ ਕਰਨੀ ਹੈ ਸ਼ਬਦ ਪੂਰਾ ਹੋਣ ਤੋਂ ਬਾਅਦ ਹੀ ਗੱਲ ਕਰ ਸਕਦੇ ਹਾਂ, ਭਾਵੇਂ ਸਹਿਜ ਪਾਠ। ਇਹ ਨਹੀਂ ਕਿ ਸਹਿਜ ਪਾਠ ਆਪਾਂ ਕਿਤੇ ਵੀ ਸ਼ਬਦ ਛੱਡ ਕੇ ਉਂਗਲ ਰੱਖ ਕੇ ਗੱਲ ਕਰ ਰਹੇ ਹਾਂ। ਇੱਥੇ ਤੀਹ ਤੀਹ ਸਾਲ ਦੇ ਲੋਕ ਪੜ੍ਹਦੇ ਹਨ, ਉਂਗਲਾਂ ਰੱਖ ਕੇ ਗੱਲਾਂ ਕਰੀ ਜਾਂਦੇ ਆ, ਮੈਨੂੰ ਸਮਝ ਨਹੀਂ ਲੱਗਦੀ। ਸਾਧ ਸੰਗਤ ਜੀਓ, ਇਹ ਪਿਆਰ ਦਾ ਨਾਲ ਸਮਝਿਆ ਕਰੋ, ਇਹ ਸਮਝਣ ਵਾਲੀਆਂ ਗੱਲਾਂ ਹਨ। ਜਦੋਂ ਸਹਿਜ ਪਾਠ ਕਰਨਾ ਹੈ, ਜੇ ਸ਼ਬਦ ਪੂਰਾ ਹੁੰਦਾ ਫਿਰ ਅਸੀਂ ਰੁਮਾਲਾ ਪਾ ਕੇ ਗੱਲ ਕਰ ਸਕਦੇ ਹਾਂ। ਅਸੀਂ ਰੁਮਾਲਾ ਦੇ ਪਾਇਆ ਨਹੀਂ ਹੁੰਦਾ, ਉਸੇ ਤਰ੍ਹਾਂ ਉੱਤੇ ਬੈਠੀ ਉਂਗਲ ਰੱਖ ਕੇ ਗੱਲ ਕਰੀ ਜਾਂਦੇ ਹਾਂ, ਕਿਉਂਕਿ ਬਾਣੀ ਨੂੰ ਮਖੌਲ ਨਹੀਂ ਸਮਝਣਾ। ਸੱਚੀ ਬਾਣੀ ਹੈ, ਧੁਰ ਕੀ ਬਾਣੀ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਤੇ ਬੈਠੇ ਹਾਂ, ਦੁਨੀਆ ਦੇ ਮਾਲਕ ਤੇ ਅਸੀਂ ਪਾਠ ਕਰ ਰਹੇ ਹਾਂ, ਉਸ ਵੇਲੇ ਅਸੀਂ ਹਦਾਇਤ, ਅਸੀਂ ਸੰਕੋਚ ਕਰੀਏ ਬਹੁਤ ਜ਼ਿਆਦਾ ਕਿ ਮਹਾਰਾਜ ਦੇ ਜਿਹੜਾ ਪੀੜ੍ਹਾ ਸਾਹਿਬ ਉਹਨੂੰ ਪੈਰ ਨਾ ਲੱਗਣ। ਪੈਰ ਵੀ ਲੱਗਦੇ ਨੇ, ਵੀ ਬਹੁਤ ਲਾਂਭੇ ਹੁੰਦੇ ਹਨ। ਬੀਬੀਆਂ ਭੈਣਾਂ ਕਰਦੀਆਂ ਨੂੰ ਪਿੱਛੇ ਹੋ ਕੇ ਬੈਠ ਕੇ ਨਹੀਂ ਕਰਦੀਆਂ, ਕੋਈ ਪੈਰ ਵੀ ਲੱਗਦੇ ਹਨ, ਮੈਂ ਦੇਖਿਆ ਪੈਰਾਂ ਨੂੰ ਹੱਥ ਨਹੀਂ ਲਾਣੇ।
ਇਹ ਚੀਜ਼ ਦਾ ਵੀ ਧਿਆਨ ਰੱਖਣਾ ਹੈ। ਪਹਿਲੀ ਗੱਲ ਤਾਂ ਵੈਸੇ ਨਾਲ ਸਰੋਪਾ ਲੈ ਕੇ ਆਇਆ ਕਰੋ, ਪੈਰਾਂ ਦੇ ਉੱਪਰ ਗੋਡਿਆਂ ਤੇ ਸਰੋਪਾ ਪਾ ਲਿਆ। ਜੇ ਕਿਤੇ ਖਾਜ ਵਗੈਰਾ ਹੁੰਦੀ ਹੈ, ਸਰੋਪੇ ਨਾਲ ਆਪਾਂ ਕਰ ਸਕਦੇ ਹਾਂ। ਉੱਪਰੇ ਜਿਹੜਾ ਕੱਪੜਾ ਪਾਇਆ ਹੁੰਦਾ, ਪੈਰਾਂ ਨੂੰ ਹੱਥ ਨਹੀਂ ਲੱਗਣੇ ਚਾਹੀਦੇ, ਕਿਉਂਕਿ ਉਹੀ ਹੱਥ ਆਪਾਂ ਮਹਾਰਾਜ ਦੇ ਅੰਗਾਂ ਨੂੰ ਲਾਉਂਦੇ ਹਾਂ ਫਿਰ ਇਸ ਕਰਕੇ। ਤੇ ਮੁੱਖ ਤੇ ਵੀ ਇੱਕ ਸਰੋਪਾ ਰੱਖੋ, ਜਦੋਂ ਖਾਂਸੀ ਹੁੰਦੀ ਹੈ ਅੱਗੇ ਸਰੋਪਾ ਕਰਿਆ ਕਰੋ, ਕਿਉਂਕਿ ਮਹਾਰਾਜ ਉੱਤੇ ਕੋਈ ਥੁੱਕ ਨਾ ਪਵੇ। ਤੇ ਜਦੋਂ ਗੱਲ ਕਰਨੀ ਹੈ ਜੇ ਕਿਸੇ ਨਾਲ, ਤੇ ਰੁਮਾਲਾ ਉੱਤੇ ਕਰਕੇ ਫਿਰ ਗੱਲ ਕਰਿਆ ਕਰੋ। ਇਹ ਕੁਝ ਖਾਸ ਗੱਲਾਂ ਹਨ, ਕਿਉਂਕਿ ਆਪਾਂ ਇੰਨਾ ਚਿਰ ਦੇ ਸਿੱਖ ਨਹੀਂ ਪਾਏ। ਬਹੁਤਿਆਂ ਨੂੰ ਦੇਖੀਦਾ ਇੱਥੇ ਪਾਠ ਕਰਦੇ ਕਰਦੇ ਕਿਸੇ ਦਾ ਫੋਨ ਆ ਜੇ ਉੱਤੇ ਹੀ ਸੁਣਨ ਲੱਗ ਜਾਂਦੇ ਹਨ। ਕਈ ਵਾਰੀ ਕਿਸੇ ਨਾਲ ਗੱਲ ਕਰਨੀ ਹੋਏ, ਮੈਂ ਵੀ ਕੋਲ ਖੜਾ ਹੋਣਾ, ਮੇਰੇ ਨਾਲ ਹੀ ਲੱਗ ਜਾਂਦੇ ਹਨ, ਬਾਬਾ ਜੀ ਭਰਾ ਆਏ। ਪਿਆਰਿਓ, ਉਦੋਂ ਸ਼ਬਦ ਪੂਰਾ ਕਰਿਆ ਕਰੋ। ਜੇ ਸ਼ਲੋਕ ਚੱਲਦਾ, ਸ਼ਲੋਕ ਪੂਰਾ ਕਰਕੇ ਫਿਰ ਅਸੀਂ ਗੱਲ ਕਰ ਸਕਦੇ ਹਾਂ। ਸ਼ਬਦ ਚੱਲ ਰਿਹਾ, ਸ਼ਬਦ ਪੂਰਾ ਕਰਕੇ ਗੱਲ ਕਰ ਸਕਦੇ ਹਾਂ। ਇਹ ਸਾਡਾ ਭਲਾ ਹੈ, ਸਾਡੇ ਵਾਸਤੇ ਇਹ ਸਿੱਖਣ ਵਾਲੀਆਂ ਗੱਲਾਂ ਹਨ, ਕਿਉਂਕਿ ਇਹ ਨਹੀਂ ਵੀ ਸਹਿਜ ਪਾਠ ਕਰਨਾ ਨਹੀਂ, ਘਰ ਵੀ ਕਰਦੇ ਪੋਥੀ ਤੇ ਉੱਥੇ ਵੀ ਜੇ ਗੱਲ ਕਰਨੀ ਹੈ ਪੋਥੀ ਸਾਹਿਬ ਕੱਪੜਾ ਪਾ ਲਿਆ ਕਰੋ ਉੱਪਰ, ਢੱਕ ਕੇ ਫਿਰ ਗੱਲ ਕਰਿਆ ਕਰੋ, ਕਿਉਂਕਿ ਜਦੋਂ ਪ੍ਰਕਾਸ਼ ਤੇ ਗੱਲ ਕਰਦੇ ਆ ਆਪਣਾ ਥੁੱਕ ਗਿਰਦਾ ਉੱਪਰ, ਜਾਂ ਸ਼ਬਦ ਨਹੀਂ ਪੂਰਾ ਹੁੰਦਾ, ਮਹਾਰਾਜ ਦਾ ਬਚਨ ਪੂਰਾ ਨਹੀਂ ਹੋਇਆ, ਆਪਾਂ ਵਿੱਚ ਨਹੀਂ ਟੋਕ ਸਕਦੇ, ਵਿੱਚ ਨਹੀਂ ਗੱਲ ਕਰ ਸਕਦੇ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਬਾਣੀ ਜ਼ਰੂਰ ਪੜ੍ਹਿਆ ਕਰੋ। ਸਹਿਜ ਪਾਠ ਦੇ ਨਾਲ ਸਹਿਜ ਅੰਦਰ ਪੈਦਾ ਹੋਣਾ ਹੈ, ਅੰਦਰਲਾ ਜਿਹੜਾ ਗੁੱਸਾ ਖਤਮ ਹੋਣਾ ਹੈ, ਅੰਦਰ ਅੰਦਰੋਂ ਮੱਤ ਜਿਹੜੀ ਆਉਣੀ ਹੈ ਸਹਿਜ ਪਾਠ ਨਾਲ ਹੀ ਆਉਣੀ ਹੈ। ਪਿਆਰਿਓ, ਸਦਾ ਹੀ ਬਾਣੀ ਪੜ੍ਹਿਆ ਕਰੋ, ਵੱਧ ਤੋਂ ਵੱਧ ਬਾਣੀ ਪੜ੍ਹੋ, ਵੱਧ ਤੋਂ ਵੱਧ ਵਿਚਾਰੋ, ਜਿਹਦੇ ਨਾਲ ਸਾਡੀ ਜ਼ਿੰਦਗੀ ਆਪਣੇ ਆਪ ਤਬਦੀਲ ਹੋਏਗੀ। ਕਿਸੇ ਨੂੰ ਹੱਥ ਜੋੜਨ ਦੀ ਵੀ ਲੋੜ ਨਹੀਂ ਪਏਗੀ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪਏਗੀ। ਜਿਨ੍ਹਾਂ ਦੀ ਵੀ ਜ਼ਿੰਦਗੀ ਚੇਂਜ ਹੋਈ ਉਹ ਬਾਣੀ ਦੇ ਨਾਲ ਹੋਈ। ਜਿਨ੍ਹਾਂ ਨੇ ਬਾਣੀ ਪੜ੍ਹੀ ਆਪਣੇ ਆਪ ਐਟੋਮੈਟਿਕ ਉਹਨਾਂ ਦਾ ਮਨ ਬਦਲ ਗਿਆ, ਸਰੀਰ ਆਪ ਹੀ ਬਦਲਦਾ। ਜਦੋਂ ਮਨ ਬਦਲਦਾ ਸਰੀਰ ਆਪਣੇ ਆਪ ਚੇਂਜ ਹੋਏਗਾ। ਤੇ ਸਾਧ ਸੰਗਤ ਜੀ, ਮਹਾਰਾਜ ਅਖੀਰਲੀਆਂ ਤੁਕਾਂ ਵਿੱਚ ਸਾਨੂੰ ਫਿਰ ਹਦਾਇਤ ਕਰਦੇ ਹਨ, ਕਹਿੰਦੇ ਭਾਈ ਅੰਮ੍ਰਿਤ ਬਾਣੀ ਹੈ, ਮੁਖ ਚੋਂ ਕੋਈ ਅੰਮ੍ਰਿਤ ਬੋਲਦਾ ਤੇ ਅੰਮ੍ਰਿਤ ਅੰਦਰ ਵੀ ਜਾਂਦਾ। ਅੰਮ੍ਰਿਤ ਬਚਨ ਸਤਿਗੁਰ ਕੀ ਬਾਣੀ, ਜੋ ਬੋਲੇ ਸੋ ਮੁਖ ਅੰਮ੍ਰਿਤ ਪਾਵੈ। ਸਮਝ ਲਓ ਕਿ ਅਸੀਂ ਅੰਮ੍ਰਿਤ ਪੀ ਰਹੇ ਹਾਂ। ਨਿਰਮਲ ਨਾਮ ਜਿਤ ਮੈਲ ਨਾ ਲਾਗੈ, ਗੁਰਮਤਿ ਨਾਮ ਜਪੇ ਲਿਵ ਲਾਵੈ। ਮਹਾਰਾਜ ਜੀ ਕਹਿੰਦੇ ਨਿਰਮਲ ਨਾਮ ਹੈ ਭਾਈ, ਜਿਤ ਮੈਲ ਨਾ ਲਾਗੈ। ਜਿਹੜਾ ਕੋਈ ਨਿਰਮਲ ਬਾਣੀ ਨੂੰ ਪੜ੍ਹ ਕੇ ਨਾਮ ਨੂੰ ਚਿੱਤ ਵਿੱਚ ਥਾਂ ਦਿੰਦਾ, ਉਹਨੂੰ ਮੈਲ ਨਹੀਂ ਲੱਗ ਸਕਦੀ, ਉਹਦੀ ਮੈਲ ਬਾਣੀ ਤੋਂ ਹੁੰਦੀ ਹੈ। ਗੁਰਮਤਿ ਨਾਮ ਜਪੇ ਲਿਵ ਲਾਵੇ, ਗੁਰੂ ਦੀ ਮੱਤ ਅਨੁਸਾਰ ਨਾਮ ਨੂੰ ਜਪੇ ਤੇ ਲਿਵ ਸੁਰਤੀ ਜੋੜੇ। ਨਾਮ ਪਦਾਰਥ ਜਿਨ ਨਰ ਨਾਹੀ ਪਾਇਆ, ਤੇ ਭਾਗਹੀਨ ਮੂਏ ਮਰ ਜਾਵੈ। ਅਖੀਰਲੀ ਤੁਕ ਵਿੱਚ ਜਵਾਬ ਦਿੰਦੇ ਹਨ, ਕਹਿੰਦੇ ਨਾਮ ਜਿਨ੍ਹਾਂ ਨੇ ਜਪਿਆ ਹੀ ਨਹੀਂ, ਨਾਮ ਰੂਪੀ ਪਦਾਰਥ ਜਿਹੜਾ ਨਾਰ ਜਿਹੜੇ ਮਨੁੱਖਾਂ ਨੇ ਪਾਇਆ ਨਹੀਂ, ਉਹ ਭਾਗਹੀਣੇ ਹਨ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਚੰਗੇ ਨਹੀਂ ਹਨ ਭਾਗ, ਉਹ ਭਾਗਾਂ ਤੋਂ ਹੀਨੇ ਲੋਕ ਹਨ ਜਿਨ੍ਹਾਂ ਨੇ ਜਨਮ ਲੈ ਕੇ ਮਹਾਰਾਜ ਜੀ ਕਹਿੰਦੇ ਬਾਣੀ ਦੇ ਦਰਸ਼ਨ ਹੀ ਨਹੀਂ ਕੀਤੇ, ਬਾਣੀ ਰੂਪ ਪਦਾਰਥ ਨੂੰ ਪਾ ਨਹੀਂ ਸਕੇ, ਉਹ ਨਰ ਨਾਹੀ। ਮਹਾਰਾਜ ਜੀ ਕਹਿੰਦੇ ਨਾਮ ਪਦਾਰਥ ਜਿਨ ਨਰ ਨਾਹੀ ਪਾਇਆ, ਸੇ ਭਾਗ ਹੋਇਨ ਮੂਏ ਮਰ ਜਾਵੈ। ਮਹਾਰਾਜ ਜੀ ਕਹਿੰਦੇ ਮੂਇਆਂ ਸਮਾਨ ਹਨ, ਉਹਨਾਂ ਦੀ ਆਤਮਾ ਮਰਿਆਂ ਸਮਾਨ ਹੈ। ਆਨੰਦ ਮੂਲ ਜਗ ਜੀਵਨ ਦਾਤਾ, ਸਭ ਜਨ ਕੋ ਆਨੰਦ ਕਰੋ ਹਰ ਭਾ ਧਿਆਵੈ। ਮਹਾਰਾਜ ਜੀ ਕਹਿੰਦੇ ਆਨੰਦ, ਐੜਾ ਤੇ ਟਿੱਪੀ ਨਾ ਆਉਣ ਕਰਕੇ ਆਨੰਦ ਬੋਲਣਾ, ਇਹ ਵੀ ਆਪਾਂ ਗਲਤ ਬੋਲਦੇ ਆ ਬਹੁਤ ਜ਼ਿਆਦਾ। ਆਨੰਦ ਸਾਹਿਬ ਦੇ ਵਿੱਚ ਵੀ ਆਪਾਂ ਅਖੀਰਲੀ ਪੌੜੀ 'ਚ ਸਾਰੇ ਗਲਤ ਬੋਲਦੇ ਆ, ਉੱਥੇ ਆਨੰਦ ਭਿਆ ਹੈ, ਆਪਾਂ ਆਨੰਦ ਭਿਆ ਬੋਲਦੇ ਆ। ਇੱਥੇ ਵੀ ਐੜੇ ਨੂੰ ਕੰਨਾ ਨੰਨਾ ਦਾ ਆਨੰਦ ਹੈ, ਉਹ ਲਫ਼ਜ਼ ਦਾ ਅਰਥ ਸੇਮ ਬਣਦਾ, ਪਰ ਟਿੱਪੀ ਨਾ ਹੋਣ ਕਰਕੇ ਆਨੰਦ ਬੋਲਣਾ ਆਪਾਂ ਇਕੱਠਾ। ਆਨੰਦ ਮੂਲ ਜਗ ਜੀਵਨ ਦਾਤਾ। ਮਹਾਰਾਜ ਜੀ ਕਹਿੰਦੇ ਆਨੰਦ ਦਾ ਮੂਲ ਹੈ, ਜਗਤ ਦਾ ਦਾਤਾ ਮੂਲ ਹੈ ਸਾਰੀ ਸ੍ਰਿਸ਼ਟੀ ਦਾ, ਉਹ ਸਾਰਿਆਂ ਨੂੰ ਦਾਤਾਂ ਦੇਣ ਵਾਲਾ। ਸਭ ਜਨ ਕੋ ਆਨੰਦ ਕਰੋ ਹਰ ਧਿਆਵੇ। ਮਹਾਰਾਜ ਕਹਿੰਦੇ ਨਿਤਾ ਪ੍ਰਤੀ ਉਹਨੂੰ ਧਿਆ ਕੇ ਆਨੰਦ ਲਵੋ, ਬ੍ਰਹਮ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਤੂੰ ਦਾਤਾ ਜੀ ਸਭ ਤੇਰੇ, ਜਨ ਨਾਨਕ ਗੁਰਮੁਖ ਬਖਸ਼ ਮਿਲਾਵੈ। ਇਹ ਮਹਾਰਾਜ ਜੀ ਬੇਨਤੀ ਕਰਦੇ ਹਨ, ਕਹਿੰਦੇ ਤੁਸੀਂ ਦਾਤੇ ਹੋ, ਅਸੀਂ ਤੁਹਾਡੇ ਜੀਵ ਹਾਂ, ਅਸੀਂ ਤੁਹਾਡੇ ਬੱਚੇ ਹਾਂ, ਬਾਰਕ ਹਾਂ। ਜਨ ਨਾਨਕ ਗੁਰਮੁਖ ਬਖਸ਼ ਮਿਲਾਵੇ। ਮਹਾਰਾਜ ਜੀ ਕਹਿੰਦੇ ਮੈਂ ਜਨ ਜਿਨ ਗੁਰਮੁਖਾਂ ਨਾਲ ਬਖਸ਼ ਕਰ ਦੋ, ਮੇਲ ਕਰਾ ਦੋ, ਬਖਸ਼ਿਸ਼ ਕਰਕੇ ਗੁਰਮੁਖਾਂ ਦੇ ਨਾਲ ਮੇਲ ਹੋ ਜਾਵੇ ਤੇ ਨਾਮ ਦੀ ਦਾਤ ਪ੍ਰਾਪਤ ਹੋ ਜਾਵੇ। ਮਹਾਰਾਜ ਜੀ ਕਹਿੰਦੇ ਇਹ ਸੁੱਖ ਸਾਡੀ ਝੋਲੀ ਵਿੱਚ ਪਾ ਦੇਵੋ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।